ਐਸਕੇਐਮ ਵੱਲੋਂ ਜਿਹੜਾ ਸਾਂਝਾ ਮੋਰਚਾ ਅੱਜ ਟੋਲ ਬੰਦ ਦਾ ਸਮਾਂ ਦਿੱਤਾ ਗਿਆ ਸਾਨੂੰ 11 ਤੋਂ 3 ਵਜੇ ਦਾ, ਅਸੀਂ ਉਹ ਬੰਦ ਕੀਤਾ ਹੋਇਆ ਟੋਲ ਪਲਾਜ਼ਾ। ਬਾਕੀ ਜਿਹੜਾ ਪ੍ਰੋਗਰਾਮ ਸਾਨੂੰ ਐਸਕੇਐਮ ਦੇਊਗੀ, ਅਸੀਂ ਪਿੰਡ ਵੜਿੰਗ ਦੀ ਜਥੇਬੰਦੀ, ਸਾਰੀਆਂ ਜਥੇਬੰਦੀਆਂ ਰਲ ਕੇ ਉਹਦਾ ਸਾਥ ਨਿਭਾਵਾਂਗੀਆਂ। ਜੇ ਦਿੱਲੀ ਜਾਣ ਦਾ ਪ੍ਰੋਗਰਾਮ ਦੇਣਗੇ, ਉੱਥੇ ਵੀ ਜਾਵਾਂਗੇ। ਅੱਜ ਟੋਲ ਪਲਾਜ਼ਾ ਬੰਦ ਕੀਤਾ, ਕੱਲ੍ਹ ਨੂੰ ਭਾਰਤ ਬੰਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਭਾਰਤੀ ਕਿਸਾਨ ਯੂਨੀਅਨ ਵੱਲੋਂ ਸੰਯੁਕਤ ਮੋਰਚਾ ਅੱਜ ਵੜਿੰਗ ਪਿੰਡ ਦੇ ਜਿਹੜਾ ਅਸੀਂ ਮੋਰਚਾ ਲਾਇਆ ਹੈ, ਸੰਯੁਕਤ ਮੋਰਚੇ ਦੀ ਕਾਲ ਆਈ ਸੀ, ਇਹਨੂੰ ਬੰਦ ਰੱਖਣਾ ਹੈ ਤੇ ਇਹਨੂੰ ਬੰਦ ਕੀਤਾ ਹੋਇਆ ਹੈ, ਜੋ ਕਿ ਸਾਡੇ ਜੇ ਸਹਿਯੋਗੀ ਭਰਾ ਵੀ ਉਹ ਵੀ ਨਾਲ ਨੇ। ਤੇ ਆਖਣਾ ਹੈ ਵੀ ਜੋ ਇਹ ਜ਼ਾਲਮ ਸਰਕਾਰ ਜ਼ੁਲਮ ਕਰਨ ਤੇ ਉਤਰੀ ਹੋਈ ਹੈ, ਜਿਵੇਂ ਵੀ ਸੰਯੁਕਤ ਮੋਰਚਾ ਸਾਨੂੰ ਵਾਰ ਦੇ ਵਾਰ ਕੋਈ ਵੀ ਸਾਨੂੰ ਦੇਵੇਗਾ, ਭਾਵੇਂ Punjab ਭਾਵੇਂ ਹਿੰਦੁਸਤਾਨ, ਕੋਈ ਵੀ ਸਾਨੂੰ ਕੰਮ ਕਰਨ ਤੋਂ ਸੰਯੁਕਤ ਮੋਰਚਾ ਦੇਵੇਗਾ, ਅਸੀਂ ਪਿੱਛੇ ਨਹੀਂ ਹਟਾਂਗੇ, ਨਾ ਸ਼ਹੀਦੀ ਪਾਉਣ ਤੋਂ ਹਟਾਂਗੇ, ਨਾ ਦਿੱਲੀ ਜਾਣ ਤੋਂ ਹਟਾਂਗੇ। ਪਰ ਜੇ ਸੰਯੁਕਤ ਮੋਰਚੇ ਦੀ ਕਾਲ ਸਾਨੂੰ ਆਉਂਦੀ ਰਹੀ ਤੇ ਅਸੀਂ ਉਹਨੂੰ ਸਿਰ ਮੱਥੇ ਸਮਝ ਕੇ ਅੱਗੇ ਹੋ ਕੇ ਕਰਾਂਗੇ।
ਅੱਜ ਕਿੰਨੇ ਟਾਈਮ ਤੱਕ ਇਹ ਜਿਹੜਾ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ?
ਇਹ ਅਸੀਂ 3 ਵਜੇ ਤੱਕ ਅਸੀਂ ਇਹ ਟੋਲ ਪਲਾਜ਼ਾ ਫ੍ਰੀ ਕੀਤਾ ਹੈ ਤੇ ਇਹਨਾਂ ਨੂੰ ਮੇਰੇ ਵੀਰ ਨੇ ਨਾਲ ਸਾਰੇ 3 ਵਜੇ ਤੱਕ ਅਸੀਂ ਇਹਨੂੰ ਜੋ ਸੰਯੁਕਤ ਮੋਰਚੇ ਦੀ ਕਾਲ ਹੈ ਉਹਦੇ ਤੇ ਫੁੱਲ ਚੜਾਵਾਂਗੇ।
ਅੱਜ ਅਸੀਂ ਟੋਲ ਪਲਾਜ਼ੇ ਨੂੰ ਇਸ ਵਾਸਤੇ ਫ੍ਰੀ ਕੀਤਾ ਹੈ, ਜੋ ਕਿ ਸਾਡੇ ਪਿਛਲੇ ਦਿਨੀ ਜੋ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈਗਾ, ਉਹ ਦਿੱਲੀ ਵੱਲ ਕੂਚ ਕੀਤਾ ਹੈ। ਇਹ ਜ਼ਾਲਮ ਸਰਕਾਰ ਨੇ ਉਹਨਾਂ ਨੂੰ ਰਾਸਤੇ ਵਿੱਚ ਰੋਕ ਕੇ ਉਹਨਾਂ ਤੇ ਤਸ਼ੱਦਦ ਕੀਤਾ ਹੈ, ਅੱਥਰੂ ਗੈਸ ਦੇ ਗੋਲੇ ਸਿੱਟੇ ਹੈ, ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ ਵਾ, ਉਹਨਾਂ ਤੇ ਇੱਕ ਉਹ ਗੋਲੀਆਂ ਚਲਾਈਆਂ ਗਈਆਂ। ਅਸੀਂ ਉਹਦੇ ਰੋਸ ਦੇ ਵਿੱਚ ਅੱਜ ਜੋ ਸੰਯੁਕਤ ਮੋਰਚੇ ਨੇ ਕੱਲ੍ਹ ਦੀ ਮੀਟਿੰਗ ਹੋਈ ਹੈ, ਉਹਨਾਂ ਨੇ ਅੱਜ 11 ਤੋਂ 3 ਵਜੇ ਤੱਕ ਸਾਰੇ Punjab ਦੇ ਟੋਲ ਪਲਾਜ਼ੇ ਫ੍ਰੀ ਕੀਤੇ ਹੋਏ ਆ। ਅਸੀਂ ਵੀ ਵੜਿੰਗ ਟੋਲ ਪਲਾਜ਼ਾ ਦੇ ਸਾਰੀਆਂ ਸਾਡੀਆਂ ਸੰਯੁਕਤ ਮੋਰਚੇ ਦੀਆਂ ਜੋ ਮੁਕਤਸਰ ਸਾਹਿਬ ਦੀਆਂ ਜਥੇਬੰਦੀਆਂ, ਸਾਰਿਆਂ ਦਾ ਸਹਿਯੋਗ ਨਾਲ ਅਸੀਂ ਇਸ ਨੂੰ ਅੱਜ ਪੂਰਨ ਤੌਰ ਤੇ ਬੰਦ ਕੀਤਾ ਹੋਇਆ ਵਾ।
ਅੱਜ ਦਾ ਜਿਹੜਾ ਸਾਨੂੰ ਸੰਯੁਕਤ ਮੋਰਚੇ ਦੀ ਕਾਲ ਆਈ ਹੈ ਸਾਰੇ ਜਥੇਬੰਦੀਆਂ ਵੱਲੋਂ ਵੀ ਟੋਲ ਪਲਾਜ਼ੇ 3 ਘੰਟੇ ਬੰਦ ਕੀਤੇ ਜਾਣਗੇ। ਇਹਦੇ ਸਬੰਧ ਵਿੱਚ ਅੱਜ ਅਸੀਂ ਵੜਿੰਗ ਟੋਲ ਪਲਾਜ਼ਾ ਬੰਦ ਕੀਤਾ ਹੋਇਆ। ਇਹ ਇਸੇ ਤਰ੍ਹਾਂ 3 ਵਜੇ ਤੱਕ ਅਸੀਂ ਬੰਦ ਰੱਖਾਂਗੇ। ਵੈਸੇ ਵੀ ਸਾਡਾ ਇਹ ਬੰਦ ਕੀਤਾ ਹੋਇਆ, ਜੋ ਨਹਿਰ 'ਚ ਬੱਸ ਡਿੱਗੀ ਉਸ ਤੋਂ ਬਾਅਦ ਇਹ ਚੱਲਣ ਨਹੀਂ ਦਿੱਤਾ ਅਸੀਂ। ਸਾਡੀ ਜਥੇਬੰਦੀ ਉਗਰਾਹਾਂ ਇੱਥੇ ਬੈਠੀ ਹੈ, ਪੱਕੇ ਤੌਰ ਤੇ ਨਹੀਂ ਚੱਲਣ ਦਿੱਤਾ। ਔਰ ਜੋ ਕੱਲ੍ਹ ਨੂੰ Punjab ਬੰਦ ਆ, ਉਹਦੇ ਵਿੱਚ ਵੀ ਸੰਯੋਗ ਜੋ ਅਸੀਂ ਉੱਥੇ ਸਾਡੇ ਕਿਸਾਨਾਂ ਦੇ ਨਾਲ ਉਸ ਹੋ ਰਿਹਾ, ਸਾਡੇ ਟਰੈਕਟਰਾਂ ਦੇ ਟਾਇਰ ਪਾੜੇ ਗਏ ਆ, ਗੋਲੀਆਂ ਚੱਲੀਆਂ, ਸਾਡੇ ਜਿਹੜੇ ਸਿੰਘ ਆ ਬਹੁਤ ਜ਼ਖਮੀ ਹੋ ਗਏ ਆ, ਸਾਨੂੰ ਪਤਾ ਸਾਰਾ ਲੱਗੀ। ਜੋ ਸਾਨੂੰ ਕਾਲ ਆਈ ਜਾਂਦੀ ਹੈ ਉਹਦੇ ਤੇ ਅਸੀਂ ਹਰ ਇੱਕ ਫੁੱਲ ਚੜਾਵਾਂਗੇ ਔਰ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਦੇ ਕੇ ਅਸੀਂ ਦਿੱਲੀ ਕੂਚ ਕਰਾਂਗੇ। ਚਾਹੇ ਸਾਨੂੰ ਹੋਰ ਵੀ ਬੇਰੀਅਲ ਚੋਂ ਕਿਉਂ ਨਾ ਕੁਛ ਨਾ ਲਾਏ ਜਾਣ, ਤਾਂ ਅਸੀਂ ਉਹਨਾਂ ਦੀ ਹਮਾਇਤ ਤੇ ਸਾਰੀਆਂ ਜਥੇਬੰਦੀਆਂ ਤਿਆਰ ਬਰ ਤਿਆਰ ਹੈ। ਜਦੋਂ ਸਾਨੂੰ ਕਾਲ ਆਊਗੀ, ਜਿਵੇਂ ਆਊਗੀ, ਉਸੇ ਕਾਲ ਤੇ ਅਸੀਂ ਹਰ ਫੁੱਲ ਚੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।